ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ?
ਚੱਲ ਆ ਜਾ।
ਤੇ ਮੇਰੇ ਨੂੰ ਹੈਪੀ ਲੋਹੜੀ, ਤਸ਼ੀ ਵੱਲੋਂ ਵੀ ਹੈਪੀ ਲੋਹੜੀ, ਤੇ ਸਾਡੀ ਪੀਪਰੀ ਵੱਲੋਂ ਵੀ ਹੈਪੀ ਲੋਹੜੀ।
ਹੈਪੀ ਲੋਹੜੀ।
ਪੀਪਰੀ ਕਿੱਥੇ ਪਿਆ? ਉਹ ਪੀਪਰੀ ਸਾਡੀ ਆਹ ਪੀਪਰੇ ਵੱਲੋਂ ਵੀ ਹੈਪੀ ਕੀ ਹੈਪੀ ਕੀ ਆ ਲੋਹੜੀ।
ਲੋਹੜੀ।
ਤੇ ਲੋਹੜੀ ਤੇ ਚੜਾਉਂਦੇ ਵਾ ਗੁੱਡੀਆਂ, ਤੇ ਗੱਟੂ ਇੱਕ ਉਹ ਲਿਆਂਦਾ ਤੇ ਇੱਕ ਚਨਾ ਡੋਰ ਲਿਆਂਦਾ। ਪੁਲਿਸ ਵਾਲਾ ਦੱਸ ਦੇ ਚਨਾ ਡੋਰ ਲਿਆ ਕੇ ਆਂਦੀ ਜੇ। ਨਹੀਂ ਨਹੀਂ, ਚਨਾ ਨਹੀਂ ਹੈਗੀ, ਦੂਜੀ ਆ, ਪਹਿਲੀ ਪਈ ਪਹਿਲੀ ਆ ਇਹ ਡੋਰ।
ਨਹੀਂ ਚਾਹੀਦਾ ਹੀ ਆ। ਚਲੋ ਡੋਰ ਨੂੰ ਡਈਏ।
ਤੇ ਨਹੀਂ, ਚਾਈਨਾ ਨਹੀਂ ਆ, ਦੂਜੀ ਆ। ਫੜ ਆ ਜੂਗੀ, ਫੜ ਲੈਣਗੇ ਤੈਨੂੰ ਆਣ ਕੇ। ਤੇ ਆਪਾਂ ਇਹਨੂੰ ਨਾਰਮਲ ਗੱਟੂ ਲਿਆ ਕੇ ਦਿੱਤਾ, ਇਹਨੂੰ ਅਸੀਂ ਨਾਰਮਲੀ ਗੱਟੂ ਲਿਆ ਕੇ ਦਿੱਤਾ, ਚਾਈਨਾ ਚੂਨਾ ਕੋਈ ਨਹੀਂ ਲਿਆ ਕੇ ਦਿੱਤਾ।
ਕਿਤੇ ਕਹਿ
ਤੇ ਕੱਚੀ ਡੋਰ ਲਿਆ ਕੇ ਦਿੱਤੀ ਇਹਨੂੰ ਵੀ ਇਹਨੂੰ ਕੋਈ ਚੜਾਉਣੀ ਆਉਂਦੀ ਤਾਂ ਉਹ ਪੰਗੇ ਲੈਣ ਡਿਆ।
ਕੱਚਾ ਕੱਚੀ ਡੋਰ ਕੱਚੀ।
ਤੇ ਅੱਜ ਇਹਦੇ ਪਾਪਾ ਨੂੰ ਛੁੱਟੀ ਨਹੀਂ ਮਿਲੀ ਤੇ ਇਸ ਕਰਕੇ ਮੈਨੂੰ ਉਹਨਾਂ ਦੇ ਨਾਲ ਚੜ੍ਹਨਾ ਪਿਆ। ਤੇ ਪਰ ਧੁੰਦ ਬਹੁਤ ਜ਼ਿਆਦਾ ਵਾ ਤੇ ਇਹਨਾਂ ਨੂੰ ਅਸੀਂ ਕਹਿਣ ਡੇ ਆ ਵੀ ਅਜੇ ਨਾ ਕਰੋ।
ਕੁਛ ਨਹੀਂ ਹੁੰਦਾ। ਕੌਣ ਕਹਿਣ ਲੱਗਾ?
ਤੇ
ਤੁਸੀਂ ਇਕੱਲੇ ਜੇ, ਤੁਸੀਂ ਇਕੱਲੇ ਕਹਿਣ ਡੇ ਜੇ।
ਕੀ ਆਹੋ, ਮੈਂ ਹੀ ਕਹਿਣ ਡਈ ਆ ਵੀ ਨਾ ਅਜੇ ਕਰੋ, ਅਜੇ ਠੰਡ ਬੜੀ ਆ। ਤੇ ਇਹ ਮੰਨਣ ਨਹੀਂ ਡੇ। ਇਹਨਾਂ ਲਾ ਲੀਆਂ ਵਾ ਕਾਈਟ ਜਿਹੜੀਆਂ ਇੱਥੇ ਲਿਆ ਕੇ ਰੱਖ ਲੀਆਂ ਵਾ, ਗੱਟੂ ਗੁੱਟੂ ਰੱਖ ਲਏ। ਗੱਟੂ ਪਹਿਲਾਂ ਪਿਆ ਇਹਦਾ ਉਹ ਵਾਲਾ, ਇਹ ਆ ਗੱਟੂ ਪਹਿਲਾਂ ਪਿਆ ਵਾ ਤੇ ਇੱਕ ਉਹ ਨਵਾਂ ਲਿਆ ਕੇ ਦਿੱਤਾ ਇਹ ਵਾਲਾ
ਮੇਰੇ ਸੇਫਟੀ ਵੇਖ ਲੈਂਦੇ।
ਆ ਇੱਥੇ ਤਰਨ ਦੇ ਪਿੱਛੇ। ਤੇ ਚਲੋ ਠੀਕ ਆ, ਮੈਂ ਵੀ ਇਹਨਾਂ ਨੂੰ ਕੁਛ ਲਿਆ ਕੇ। ਵੱਡੀ ਸਾਡੀ ਕੁੜੀ ਕਹਿੰਦੀ ਵੀ ਅੱਜ ਲ- ਲੋਹੜੀ ਆ ਤੇ ਮਠਾਈ ਲਿਆ ਕੇ ਦਿਓ ਪਹਿਲਾਂ ਮੈਨੂੰ। ਤੇ ਹੁਣ ਜਾਂਦੇ ਆ ਬਾਜ਼ਾਰ ਤੇ ਲਿਆ ਕੇ ਦੇਣੀ ਇਹਨੂੰ ਮਠਾਈ। ਤੇ ਇਹਨੂੰ ਚੜਾਉਣੀ ਤੇ ਵਿਚਾਰੇ ਨੂੰ ਆਉਂਦੀ ਨਹੀਂ ਮੇਰੇ ਮੁੰਡੇ ਨੂੰ, ਤਾਂ ਇਦਾਂ ਹੀ ਚਲੋ ਮੈਂ ਕੋਸ਼ਿਸ਼ ਕਰਨੀ ਚੜਾ ਕੇ ਦਿੰਨੀ ਇਹਨੂੰ। ਜੀ ਅੱਜ ਡੇ ਉੱਤੇ ਤੁਹਾਨੂੰ ਪਤਾ ਪਤੰਗਾਂ ਚੜਾਉਣ ਤੇ ਦਸ ਵੱਜ ਗਏ ਆ ਤੇ ਮੈਂ ਲੱਗੀ ਤੋੜ ਗਿਆ ਧੋਣ। ਤੇ ਜਿੱਦਾਂ ਤੁਹਾਨੂੰ ਪਤਾ ਅੱਜ ਲੋਹੜੀ ਆ ਤੇ ਮੇਰਾ ਭਤੀਜਾ ਤੇ ਮੇਰੀ ਮੰਮੀ ਲੋਹੜੀ ਲੈ ਕੇ ਆਏ ਤੇ ਮੈਂ ਚੋਊਂਗੀ ਤੇਲ, ਤੇਲ ਚੋ ਕੇ ਲੰਘਾਉਂਗੀ। ਸੁੱਖ ਸੁਖੰਦਾ ਦਾ ਦਿਨ ਆਇਆ।
ਹੈਲੋ, ਕੀ ਹਾਲ ਜੋ?
ਏਦਾਂ ਹੀ ਮਾੜਾ ਚੱਲ ਪ੍ਰਭੂ ਏਦਾਂ ਹੀ ਵਧੀਆ ਰੱਖੀ। ਕੋਈ ਨੀ ਕੋਈ ਬਾਅਦ ਚ ਲੈਂਦੇ, ਆਜੋ ਆਜੋ ਆਜੋ, ਕੋਈ ਨੀ। ਤੇ ਚਲੋ ਬਾਕੀ ਮਿਲ ਕੇ ਬਾਅਦ ਚ ਗੱਲਬਾਤ ਕਰਦੇ ਆ। ਆਜੋ ਤੇ ਫੜਾ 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 ਕੋ ਲਿਆ। ਚਲੋ ਠੀਕ ਆ,
ਮੈਂ ਵੀ ਪੁੱਛ, ਮੈਂ ਵੀ ਲੇਟ ਹੋਣਾ ਨਾ।
ਚਲ ਆਜੋ। ਤੇ ਲੋਹੜੀ ਕਰਕੇ ਲੋਹੜੀ ਦੇਣ ਵਾਸਤੇ ਆਏ ਆ। ਬੱਚਿਆਂ ਦਾ ਨਹੀਂ ਹੁਣ ਵੇਖੀ ਉੱਤੋਂ ਦੇ ਬੱਚੇ, ਤੁਹਾਨੂੰ ਜਿੱਦਾਂ ਪਤਾ ਹੀ ਆ ਕਿ ਉੱਪਰ ਪਤੰਗਾਂ ਉਡਾਉਣ ਡੇ ਆ ਤੇ ਮੈਂ ਸਾਫ਼ ਸਫਾਈਆਂ ਕਰ ਲਈਆਂ ਵਾ ਤੇ ਹੁਣ ਮੈਂ ਲੱਗੀ ਇਹਨਾਂ ਨੂੰ ਖਾਣਾ ਖੁਣਾ ਵੀ ਖਵਾਤਾ ਸੀ ਮੈਂ। ਤੇ ਹੁਣ ਮੈਂ ਲੱਗੀ ਆ ਬਰਤਨ ਵਾਸ਼ ਕਰਨ ਤੇ ਬਰਤਨ ਅੱਜ ਜ਼ਿਆਦਾ ਹੋ ਗਏ ਆ। ਇੰਨੇ ਬਰਤਨ ਮੈਂ ਕਦੀ ਕੀਤੇ ਨਹੀਂ ਆ ਜਿੰਨੇ ਅੱਜ ਹੋ ਗਏ ਆ। ਤੇ ਅਜੇ ਆਪਾਂ ਦੁੱਧ ਵੀ ਲੈਣ ਜਾਣਾ ਵਾ, ਦੋ ਵੱਜ ਗਏ ਆ। ਤੇ ਪਹਿਲਾਂ ਆਪਾਂ ਬਰਤਨ ਸਾਫ਼ ਕਰਾਂਗੇ, ਫਿਰ ਲਿਆਵਾਂਗੇ ਦੁੱਧ। ਦੁੱਧ ਲਿਆ ਕੇ ਫਿਰ ਮੈਂ ਹਾਂਜੀ। ਤੇ ਅੱਜ ਇਹਨਾਂ ਨੇ ਮੈਨੂੰ ਨਹਾਉਣ ਨਹੀਂ ਦਿੱਤਾ। ਇਹ ਆਂਦੇ ਬਾਜ਼ਾਰ ਚੱਲ ਸਾਡੇ ਨਾਲ ਮਠਿਆਈ ਲੈ ਕੇ ਆ, ਅਸੀਂ ਮਠਿਆਈ ਖਾਣੀ। ਤੇ ਇਹਨਾਂ ਨੇ ਲਿਆਂਤਾ ਮਿਲਕ ਕੇਕ ਤੇ ਨਾਲ Tashleen ਨੇ ਲਿਆਂਤੇ ਬ੍ਰੈਡ, ਕਹਿੰਦੀ ਬ੍ਰੈਡ ਵੀ ਕੱਢ ਕੇ ਦੇ। ਤੇ ਹੁਣ ਮੈਂ ਬ੍ਰੈਡ ਕੱਢੀ, ਨਹਾਤਾ ਨਹੀਂ ਆ ਤੇ ਤਿੰਨ ਦਾ ਚਾਰ ਦਾ ਟਾਈਮ ਮੇਰੇ ਕੋਲ ਹੋ ਗਿਆ ਵਾ। ਪੌਪਕੌਰਨ, ਮੂੰਗਫਲੀ, ਰਿਓੜੀਆਂ ਸਭ ਕੁਝ ਸਭ ਤੋਂ ਲੈ ਕੇ ਆਈ, ਇੰਨਾ ਟਾਈਮ ਲਵਾਇਆ ਤੇ
ਨਿਊ ਲਾਈਟਰ ਵੀ ਲੈ ਕੇ ਆਏ ਆ।
ਹਮ ਤਸ਼ਾ ਨਿਊ ਲੈਟਰ ਵੀ ਲੈ ਕੇ ਆਇਆ।
ਬੜਾ ਅਲੱਗ ਜਿਹਾ ਆ।
ਹਾਂ, ਉਹ ਕਾਫੀ ਲੋਕਾਂ ਕੋਲ ਪੁੱਤ ਹੁੰਦਾ ਵਾ ਇਹ, ਪਰ ਆਪਣੇ ਪਿੰਡਾਂ ਵਿੱਚ ਨਹੀਂ ਬਹੁਤ ਲੋਕਾਂ ਕੋਲ ਹੁੰਦਾ।
ਹਮ।
ਮਤਲਬ ਜਿਹੜਾ ਭੈਣ ਭਰਾ ਜਾਣਦਾ ਥੋੜਾ ਬਹੁਤਾ ਨੌਲੇਜ ਇਹਦੇ ਬਾਰੇ ਵੀ ਲਾਈਟਰ ਕਿੱਦਾਂ ਚੱਲਣਾ ਵਾ ਜਾਂ ਕਿੱਦਾਂ, ਉਹ ਹੀ ਲੈਂਦਾ। ਬਾਕੀ ਤੈਨੂੰ ਪਤਾ ਆਪਣੇ ਵਰਗੇ ਤੇ ਐਦਾਂ ਹੀ ਯੂਜ਼ ਕਰਦੇ ਨੇ ਅਸੀਂ ਵੀ।
ਆਏ ਖਰਾਬ ਹੋ ਗਿਆ, ਤਾਂ ਕਰਕੇ ਆਪਾਂ ਨਵਾਂ ਲੈ ਕੇ ਆਏ ਹਾਂ।
ਹਾਂਜੀ, ਤੇ ਬਾਕੀ ਮੈਂ ਬ੍ਰੈਡ ਬਣਾਉਂਦੀ ਆ, ਥੋੜੇ ਬਣਾਉਣੇ ਆ ਤੇ ਬਾਕੀ ਮੈਂ ਰਹਿਣ ਦਿੱਤੇ, ਮੈਂ ਕਿਹਾ ਚਲੋ ਤਾਂ ਖਾ ਲਿਓ, ਕਿਉਂਕਿ ਫਿਰ ਇਹਨਾਂ ਨੇ ਹੁਣ ਆਂਦੇ ਚਿਕਨ ਵੀ ਖਾਣਾ ਵਾ, ਚਿਕਨ ਵੀ ਮੰਗਵਾ ਲਿਆ ਵਾ ਤੇ ਹੁਣ ਚਿਕਨ ਵੀ ਬਣਾਵਾਂਗੇ। ਤੇ ਇਹਨਾਂ ਦੇ ਲੋਹੜੀ ਆ ਤੇ ਮੇਰੀ ਨਹੀਂ ਲੋਹੜੀ, ਕਿਉਂਕਿ ਮੈਂ ਸਵੇਰੇ ਨਹਾਤਾ ਹੀ ਨਹੀਂ ਆ।
ਮੇਰੀ ਵੀ ਨਹੀਂ ਲੋੜੀ, ਮੇਰਾ ਹੱਥ ਕੱਟਿਆ ਗਿਆ ਇੱਥੋਂ।
ਹੂੰ ਹੂੰ ਤੇ ਉਹ ਤੇਰਾ ਕਦੋਂ ਹੱਥ ਕੱਟਿਆ ਗਿਆ?
ਉਹ ਬ੍ਰੈਡ ਕੱਟਣੀ ਹਨਾ, ਤੇ ਇੱਕਦਮ ਹੀ ਮੈਂ ਜ਼ੋਰ ਦੀ ਨਾ ਕੀਤਾ ਤੇ ਉਹ ਬ੍ਰੈਡ ਕੱਟਿਆ, ਨਾਲ ਹੀ ਮੇਰੀ ਉਂਗਲੀ ਦਾ ਮਾਸ ਕੱਟਿਆ ਗਿਆ।
ਓਏ, ਬੜਾ ਵੱਡਾ ਕੰਮ ਹੋ ਗਿਆ ਫਿਰ, ਹਨਾ। ਤੇ ਆਪਾਂ ਹੁਣ ਬ੍ਰੈਡ ਕੱਢਾਂਗੇ ਤੇ ਇਹਨਾਂ ਨੂੰ ਦਵਾਂਗੇ, ਤੇ ਬ੍ਰੈਡ ਤੋਂ ਬਾਅਦ ਇਹਨਾਂ ਨੂੰ ਬਣਾ ਕੇ ਦਵਾਂਗੇ ਨਾਲ।
ਮੈਂ ਪਹਿਲਾਂ ਮੰਮਾ ਟੇਸਟ ਕਰੂੰਗਾ।
ਹਾਂ, ਤੂੰ ਕਰੀ ਟੇਸਟ ਤੇ ਨਾਲੇ ਚਾਹ ਬਣਾਉਣੀ ਕਿ ਜਾਂ ਦੁੱਧ ਦੁੱਧ ਗਰਮ ਕਰ ਲਿਓ, ਚਾਹ ਦਾ ਕੀ ਪੀਣਾ ਤੁਸੀਂ? ਛੋਟੇ ਬੱਚੇ ਨਹੀਂ ਚਾਹ ਪੀਂਦੇ।
ਅੱਛਾ ਠੀਕ ਆ। ਮੰਮਾ ਮੈਂ ਛੋਟਾ ਆ।
ਉਹ ਤੇ ਬਾਰਾਂ ਸਾਲ ਦਾ ਬੱਚਾ ਵਾ ਤੂੰ।
ਮੈਂ ਇਲੈਵਨ ਦਾ ਵਾਂ, ਹੋਣ ਵਾਲਾ ਟਵੈਲਵ ਦਾ।
ਆਹੋ, ਬਾਰਾਂ ਦਾ ਹੋਣ ਵਾਲਾ ਵਾ। ਕਈ ਤੂੰ ਆਨਾ ਮੈਂ ਇਲੈਵਨ ਦਾ ਹੋ ਗਿਆ, ਕਈ ਤੂੰ ਆਨਾ ਮੈਂ ਬਾਰਾਂ ਦਾ ਹੋ ਗਿਆ ਵਾਂ। ਤੇ ਮਾਂ ਨੂੰ ਪਤਾ ਹੋਣਾ ਤੂੰ ਬਾਰਾਂ ਦਾ ਹੋ ਜਾਣਾ ਵਾ।
ਹੁਣ ਜਦੋਂ ਹੂੰ
ਆਹੋ, ਤੇਰਾ ਬਾਰਾਂ ਵੀ ਕਹੂੰਗੀ, ਤਿੰਨ ਕਿਹੜੇ ਰਹਿ ਗਏ।
ਇਹ ਮੰਮਾ ਜੀ ਇੱਕ ਮਿੰਟ।
ਤੇ ਆਪਾਂ Tashleen ਸਾਡੀ ਨੇ ਕੱਟੇ ਸੀ ਬ੍ਰੈਡ, ਚਲ ਖਾ ਕੇ ਦੱਸੇਗੀ ਹੁਣ ਕਿੱਦਾਂ ਦੇ ਬਣੇ,
ਉਲਟੇ ਪੁਲਟੇ ਕੱਟੇ ਹੀ ਆ।
ਕਿਉਂਕਿ ਇਹਦੇ ਪਾਪਾ ਹੁੰਦੇ ਫੇਰ ਤੇ ਮੈਨੂੰ ਇੰਨੀ ਦਿੱਕਤ ਨਹੀਂ ਹੁੰਦੀ। ਤੇ ਹੁਣ ਐਕਚੁਅਲੀ ਬੇਟੇ ਨੂੰ ਪਤੰਗ ਚੜਾਉਣੀ ਨਹੀਂ ਆਉਂਦੀ ਤੇ ਉਹ ਫਿਰ ਬਹੁਤ ਜ਼ਿਆਦਾ ਹੀ ਰੋਂਦਾ ਵਾ, ਖਿੱਚਦਾ ਵਾ ਉੱਤੇ, ਤੇ ਫਿਰ ਮੈਨੂੰ ਉਹਦੇ ਲਾਗੇ ਵੀ ਜਾਣਾ ਪੈਂਦਾ ਘੜੀ ਘੜੀ, ਘੱਟੋ ਘੱਟ ਘੰਟਾ ਘੰਟਾ, ਡੇਢ ਡੇਢ ਘੰਟਾ ਮੈਨੂੰ ਉਹਦੇ ਲਾਗੇ ਬਰਬਾਦ ਹੋ ਜਾਂਦਾ ਵਾ। ਉਹਦੀ ਕੰਨੀ ਦੇ ਇਹ ਲੜਦੀਆਂ ਵਾ ਨਾਲ ਉਹਦੇ, ਇਹ ਉਹਦੇ ਨਾਲ ਲੜਦੀਆਂ ਵੀ ਇਹ ਸਾਨੂੰ ਸਤਾਉਂਦਾ ਵਾ, ਤੇ ਫਿਰ ਮੈਂ ਤੇ ਮਾਂ ਵਾਂ, ਮੈਨੂੰ ਤੇ ਫਿਰ ਜਾਣਾ ਪੈਂਦਾ ਤੇ ਘੰਟਾ ਘੰਟਾ ਉਹਦੇ ਲਾਗੇ ਖਿੱਚ ਖਿਚਾਈ ਕਰਾਉਣੀ ਆ।
ਗਰਮ ਹੀ ਵਧੀਆ ਹੈ, ਟੇਸਟੀ ਬਣੇ ਆ।
ਗਰਮੀ ਟੇਸਟੀ ਬਣੇ।
ਉਹ ਗਰਮ ਗਰਮ ਮੈਂ ਪਚਕਾਤਾ।
ਤੇ ਉਹਦੇ ਚੱਕਰ ਦੇ ਵਿੱਚ ਮੈਨੂੰ ਮੁੰਡੇ ਦਾ ਵੀ ਵੱਲ ਵੀ ਵੇਖਣਾ ਪੈਂਦਾ। ਇਹ ਹੁਣ ਆਂਦੀ ਆ ਵੀ ਤੂੰ ਮੰਮਾ ਉਹਨੂੰ ਵੇਖਨੀ ਆ, ਤੂੰ ਆਪਣਾ ਕੰਮ ਕਰ ਲੈ, ਤੂੰ ਨਹਾ ਧੋ ਲੈ, ਤੇ ਤੁਹਾਨੂੰ ਪਤਾ ਹੀ ਆ ਵੀ ਉਹਨੂੰ ਵੀ ਵੇਖਣਾ ਪੈਣਾ ਵਾ ਮੈਨੂੰ। ਤੇ ਬਾਕੀ ਮੈਂ ਟੂਟੀ ਲਵਾਈ ਆ, ਗਰਮ ਤੇ ਉੱਤੇ ਲੱਗ ਗਈ ਆ। ਹੁਣ ਇਹਨੂੰ ਮਿਸਤਰੀ ਨੂੰ ਮੈਂ ਕਿਹਾ ਵੀ ਠਾਂ ਆਵੀਂ ਤੈਨੂੰ ਠਾਂ ਕਰਦੀ, ਤੇ ਹੁਣ ਆਏਗਾ ਕੱਲ ਨੂੰ ਤੇ ਠਾਂ ਕਰੇਗਾ। ਹੁਣ ਤੇ ਚਲਾ ਲਈਦੀ ਆ, ਮੇਰੀ ਵੀ ਮੁਸ਼ਕਲ ਨਹੀਂ ਆਉਂਦੀ। ਤੇ ਹੁਣ ਇਹਨਾਂ ਨੂੰ ਮੈਂ ਬਣਾ ਕੇ, ਹੁਣ ਮੈਂ ਸੋਚਿਆ ਵਾ ਵੀ ਚਾਰ ਵੱਜ ਗਏ ਆ, ਆਹ ਬਣਾ ਕੇ ਤੇ ਸਬਜ਼ੀ ਸੁਬਜੀ ਬਣਾ ਕੇ, ਆਟਾ ਬਣਾ ਕੇ ਤੇ ਹੁਣ ਮੈਂ ਫੇਰ ਹੀ ਨਹਾਉਣਾ ਹੁਣ, ਕਿਉਂਕਿ ਮੈਂ ਇਹਨਾਂ ਦੇ ਮੁੰਡੇ ਦੇ ਆਰੇ ਲੱਗੀ ਰਹੀ। ਅੱਜ ਬੜਾ ਹੀ ਤੰਗ ਕੀਤਾ। ਪਹਿਲਾਂ ਮੈਨੂੰ ਸ਼ਹਿਰੋਂ ਲਿਆ ਕੇ ਦਿੱਤੀਆਂ ਸੀ ਪਤੰਗਾਂ, ਉਹ ਕੁਛ ਚੜਾਈਆਂ, ਕੁਛ ਏਦਾਂ ਫਾੜ ਫੋੜ ਲਈਆਂ ਤੇ ਕੁਛ ਪਈਆਂ ਵੀ ਆ। ਉਹ ਕਹਿੰਦਾ ਇਹ ਨਹੀਂ ਚੜਾਉਣੀਆਂ, ਗਵਾਂਢੀਆਂ ਦਾ ਮੁੰਡਾ ਕਾਗਜ਼ ਦੀ ਪਤੰਗ ਤੇ ਉਹ ਚੜਾਉਣੀ ਆ, ਉਹ ਲਿਆ ਕੇ ਦੇ। ਫਿਰ ਹੁਣ ਜਾ ਕੇ ਉਹਨੂੰ ਉਹ ਲਿਆ ਕੇ ਦਿੱਤੀਆਂ ਤੇ ਉਹ ਵੀ ਕਹਿੰਦਾ ਇਹ ਤਾਂ ਪਾੜ ਜਾਂਦੀਆਂ ਛੇਤੀ ਕਾਗਜ਼ ਵਾਲੀਆਂ।
ਤੇ ਚਲੋ ਠੀਕ ਆ, ਆ ਗਿਆ ਜੇ। ਕਿੱਦਾਂ ਫਿਰ ਹੁਣ ਚੜੀ? ਤੇ ਪੌਪਕੌਰਨ ਖਾ ਲਏ ਮੇਰੇ ਬੱਚੇ ਨੇ?
ਆ ਕੀ ਹੱਥ 'ਚ ਫੜਿਆ ਇਹਨੇ?
ਇਹ ਪੌਪਕੌਰਨ ਲੈ ਕੇ ਗਿਆ ਸੀ ਇਹਦੇ ਵਿੱਚ। ਤੇ ਹੁਣ ਆ ਵੀ ਟੇਸਟ ਕਰ।
ਲੋ।
ਤੂੰ ਰੋਣਾ ਨਹੀਂ ਹੈਗਾ, ਠੀਕ ਹੈ? ਚੜ੍ਹਦੀ ਚੜ੍ਹਦੀ ਨਹੀਂ ਤੇ ਭਾਰ ਭੁਰ ਕੇ ਸੁੱਟੀ ਜਾ, ਕੋਈ ਨਹੀਂ ਹੁੰਦਾ, ਠੀਕ ਹੈ? ਤੇ ਚਲੋ ਠੀਕ ਹੈ ਜੀ, ਇਹਨਾਂ ਨੂੰ ਮੈਂ ਫੜਦਾ।
ਤੇ ਪਰਸੋਂ ਇੱਕ ਸਰਪ੍ਰਾਈਜ਼, ਇੱਕ ਮੀਨਸ ਇੱਕ ਜਗ੍ਹਾ ਤੇ ਜਾਣਾ ਵਾ।
ਹਾਂ, ਮੈਰਿਜ ਤੇ ਜਾਣਾ ਆ ਆਪਾਂ, ਸਰਪ੍ਰਾਈਜ਼ ਆ। ਤੇ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ ਵਿਆਹ ਆਪਾਂ। ਤੇ ਹਾਂ, ਸਾਡੀ ਮਤਲਬ ਮੇਰੀ ਭੂਆ ਜੀ ਦੀ ਬੇਟੀ ਦਾ ਹੀ ਆ।
ਮੇਰੇ ਮਾਸੀ ਦਾ।
ਤੇ ਵਿਆਹ ਤੇ ਬਹੁਤ ਹਾਈ ਫਾਈ ਆ।
ਹੂੰ।
ਤੇ ਹੁਣ ਅਸੀਂ ਮਤਲਬ ਕਿ ਪੈਲਸ ਨਹੀਂ ਕੀਤਾ ਉਹਨਾਂ ਨੂੰ, ਪੈਲਸ ਨਾ ਇਸ ਲਈ ਮੁੰਡਾ ਬਾਹਰੋਂ ਆਇਆ ਵਾ ਤੇ ਉਹ ਮੁੰਡੇ ਨੇ ਐਮਰਜੈਂਸੀ ਹੋਣਾ ਤਾਂ ਵੀ ਮੈਨੂੰ ਵਿਆਹ ਜਲਦੀ ਚਾਹੀਦਾ ਕਿ ਉਹਦੀ ਛੁੱਟੀ ਥੋੜੀ ਆ। ਉਹਦੇ ਚੱਕਰ ਦੇ ਵਿੱਚ ਹੁਣ ਜਿਹੜਾ ਵਿਆਹ ਵਾ ਉਹ ਗੁਰਦੁਆਰੇ ਵਿੱਚ ਹੀ ਕਰਨ ਲੱਗੇ ਆ। ਦਸਾਂ ਦਿਨਾਂ ਦੇ ਵਿੱਚ ਵਿਆਹ ਦੇ ਦੀ ਤਿਆਰੀ ਹੋਈ ਆ। ਤੇ ਪੈਲਸ ਨਹੀਂ ਕੋਈ ਵੀ ਬੁੱਕ ਹੋਇਆ, ਕਿਉਂਕਿ ਪੈਲਸ ਜਿਹੜੇ ਉਹ ਸਾਰੇ ਹੀ ਮਤਲਬ ਬੁਕਿੰਗ, ਤੁਹਾਨੂੰ ਪਤਾ ਹੁਣ ਵਿਆਹਾਂ ਦੇ ਦਿਨ ਆ, ਬੁਕਿੰਗ ਚੱਲਦੀ ਪਈ ਆ।
ਬੁੱਕੀ।
ਤੇ ਚਲੋ ਠੀਕ ਹੈ ਫਿਰ, ਚਲੋ ਬਸ ਬਸ ਕਰ। ਆਪਾਂ ਸਬਜ਼ੀ ਲਈ ਆ ਬਣਾ ਤੇ ਬੱਚਿਆਂ ਨੂੰ ਲੱਗੇ ਆ ਖਾਣਾ। ਤੇ ਹੁਣ ਇੱਥੇ ਵੀਡੀਓ ਨੂੰ ਕਰਦੇ ਆ ਆਪਾਂ ਐਂਡ। ਤੇ ਚਲੋ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਨਾਈਟ। ਤੇ ਬੱਚਿਆਂ ਨੇ ਇੰਜੋਇਮੈਂਟ ਪੂਰਾ ਕਰ ਲਿਆ ਵਾ। ਤੇ ਇੱਧਰ ਮੈਂ ਕੀ ਰੱਖਿਆ ਵਾ? ਹਾਂ, ਵੇਸਣ, ਵੇਸਣ ਰੱਖਿਆ, ਪਕੌੜੇ ਥੋੜ੍ਹੇ ਜਿਹੇ ਕੱਢਣੇ ਆ, ਇਹ ਪਾਪਾ ਜੀ ਸ਼ਾਮ ਨੂੰ ਆਏ ਉਦੋਂ। ਤੇ ਚਲੋ ਠੀਕ ਹੈ, ਇੱਥੇ ਗੁੱਡ ਨਾਈਟ ਕਰਦੇ ਹਾਂ। ਮੇਰੇ ਸਾਰਿਆਂ ਨੂੰ ਪਿਆਰ ਭਰੀ ਗੁੱਡ ਨਾਈਟ ਤੇ ਮਿਲਦੇ ਕੱਲ੍ਹ ਦੇ ਨਵੇਂ ਵਲੌਗ ਦੇ ਨਾਲ।